ਤੇ ਇਹਨੂੰ ਬਹਿਸ ਕਿਹਾ ਜਾਂਦਾ ਕਿਆ? ਇਹ ਸਰਕਾਰ, ਇਹ ਲੱਗਦਾ ਸੀ ਕਿ ਦਿੱਲੀ ਦੀ ਹਾਰ ਤੋਂ ਬਾਅਦ ਤੇ ਆਪਣੇ ਬੌਸ ਦੀ ਹਾਰ ਤੋਂ ਬਾਅਦ ਇਹਨਾਂ ਦਾ ਹੰਕਾਰ ਜਿਹੜਾ ਉਹ ਘਟੇਗਾ ਔਰ ਇਹ ਜ਼ਮੀਨ ਤੇ ਪੈਰ ਲੱਗਣਗੇ, ਪਰ ਇਹ ਤੇ ਹੋਰ ਹੰਕਾਰੀ ਹੋ ਗਏ ਨੇ। ਇਹਨੂੰ ਅਗਰ ਬਹਿਸ ਕਿਹਾ ਜਾਏ ਤੇ ਮੈਨੂੰ ਲੱਗਦਾ ਕਿ ਇਹ ਬਹਿਸ ਸ਼ਬਦ ਦਾ ਵੀ ਨਿਰਾਦਰ ਹੈ। ਇਹ ਇੱਕ ਪਾਸਾ ਸੁਣਨਾ ਚਾਹੁੰਦੇ ਨੇ, ਜਿਹੜਾ ਇਹ ਚਾਹੁੰਦੇ ਨੇ ਕਿ ਇਹਨਾਂ ਦੇ ਕਸੀਦੇ ਜਿਹੜੇ ਆ ਨਾ ਉਹ ਪੜ੍ਹੇ ਜਾਣ, ਲੇਕਿਨ ਤੱਥਿਆਂ ਤੇ ਆਧਾਰਿਤ ਗੱਲ ਸੁਣਨ ਤੇ ਇਹਨਾਂ ਦਾ ਮਾਦਾ ਹੀ ਨਹੀਂ ਹੈ, ਹਿੰਮਤ ਹੀ ਨਹੀਂ ਹੈ। ਕੱਲ ਵੀ ਇਹ ਇਹ ਚਾਹੁੰਦੇ ਨੇ ਕਿ ਅੱਠ ਘੰਟੇ ਬਹਿ ਕੇ ਨਾ ਵਿਧਾਇਕ ਇਹਨਾਂ ਨੂੰ ਸੁਣ ਲੈਣ, ਇਹ ਆਪਣੀ ਸਰਕਾਰ ਦੇ ਛੋਲੇ ਗਾਣ, ਜਦੋਂ ਕੋਈ ਪ੍ਰਸ਼ਨ ਖੜਾ ਕੀਤਾ ਜਾਏ ਤੇ ਉਹਦਾ ਜਵਾਬ ਨਾ ਦਿੱਤਾ ਜਾਏ। ਉਹਦਾ ਜੀਂਦਾ ਜਾਗਦਾ ਸਬੂਤ ਇਹ ਹੈ ਕਿ ਕੱਲ ਇਹਨਾਂ ਨੇ ਤਿੰਨ ਮਿੰਟ ਦਾ ਟਾਈਮ ਦਿੱਤਾ, ਸਾਨੂੰ ਉਹ ਵੀ ਮਨਜ਼ੂਰ ਸੀ। ਤੁਸੀਂ ਕੱਢ ਕੇ ਦੇਖ ਲਓ ਰਿਕਾਰਡ, ਇੱਕ ਮਿੰਟ ਵੀ ਅਜੇ ਮੈਨੂੰ ਬੋਲਦੇ ਨਹੀਂ ਸੀ ਹੋਇਆ ਤੇ ਇਹਨਾਂ ਨੇ ਬੈਲ ਮਾਰਤੀ। ਲੜਾਈ ਝਗੜੇ ਦਾ ਪਾ ਕੇ ਵੀ ਟਾਈਮ ਤਿੰਨ ਮਿੰਟ ਤੋਂ ਇੱਕ ਸੈਕਿੰਡ ਘੱਟ ਹੈ। ਇਹਦਾ ਮਤਲਬ ਇਹ ਹੈ ਕਿ ਇਹ ਸਰਕਾਰ ਜਨਤਕ ਮੁੱਦੇ ਜਿਹੜੇ ਨੇ, ਕਿਆ ਇਹਨਾਂ ਕੋਲੋਂ ਇਹ ਗੱਲ ਪੁੱਛਣਾ ਗਲਤ ਹੈ ਕਿ ਤੁਸੀਂ ਮਾਈਨਿੰਗ ਦੇ ਉੱਤੇ ਵੀਹ ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨ ਦੀ ਗੱਲ ਕਹੀ ਸੀ ਰੈਵਨਿਊ, ਔਰ ਤੁਹਾਡਾ ਸੁਪਰੀਮੋ ਨੇ ਕਿਹਾ ਸੀ, ਤੇ ਹੁਣ ਜੇਕਰ ਉਹ ਭਾਈ ਇਕੱਠਾ ਹੋਇਆ ਤੇ ਉਹ ਕਿੱਥੇ ਹੈ? ਮੈਂ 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 ਇਹੀ ਗੱਲ ਦਾ ਪ੍ਰਸ਼ਨ ਖੜਾ ਕੀਤਾ, ਭੈਣਾਂ ਦਾ ਤੁਸੀਂ ਦਸ ਹਜ਼ਾਰ ਰੁਪਇਆ ਉਹਦੇ ਚੋਂ ਭੈਣਾਂ ਤੇ ਖਰਚ ਕਰਨਾ ਸੀ, ਕਿਉਂ ਨਹੀਂ ਕੀਤਾ? ਹੁਣ ਇਹਨਾਂ ਨੇ ਕੱਲ ਜਿਸ ਗੱਲ ਦੀ ਨੋਟੀਫਿਕੇਸ਼ਨ ਕਰਤੀ ਗਈ ਹੋਏ ਓਲਡ ਪੈਨਸ਼ਨ ਸਕੀਮ ਦੀ, ਉਹਦਾ ਕੀ ਬਣਿਆ? ਕਿਸਾਨਾਂ ਦੇ ਨਾਲ ਜਿਹੜੀ ਤੁਸੀਂ ਐਮਐਸਪੀ ਦੇਣੀ ਸੀ ਬਾਈ ਫਸਲਾਂ ਤੇ, ਸਟੇਟ ਨੇ ਚੁਟਕੀਆਂ ਵਜਾ ਵਜਾ ਕੇ ਬੋਲਦੇ ਸੀ।